ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਹਾਜੀਆਂ ਸੂਰਾ। ਆਖਣ ਹਾਜੀ ਨਾਨਕਾ ਲਿਖਿਆ ਵਿੱਚ ਕੁਰਾਨ, ਫੇਰ ਤਵੱਲਦ ਨਾ ਥੀਏ ਜੋ ਹੋਏ ਮੁਸਲਮਾਨ। ਕਾਇਮ ਹੋਏ ਕਿਆਮਤੀ ਸਾਬਤ ਰੱਖ ਈਮਾਨ, ਰਹਿਸਨ ਰੂਹ ਅਮਾਨਤੀ ਵਤ ਨਾ ਆਵਨ ਜਾਨ। ਕਾਫਰ ਜਲਦੇ ਆਤਸ਼ੀ ਬਹੁਤੇ ਲਹਿਨ ਅਜਾਬ, ਕੂਕਨ ਪਏ ਮਸਾਨ ਵਿੱਚ ਆਤਸ਼ ਲਏ ਹਿਸਾਬ। ਬਾਝ ਮੁਹੰਮਦ ਮੁਸਤਫਾ ਕੋਈ ਨਾ ਲਏ ਛੁਡਾਏ, ਜਿਨ੍ਹਾਂ ਕਲਮਾ ਆਖਿਆ ਵੜਦਾ ਭਿਸ਼ਤੀ ਜਾਏ। ਹੂਰਾਂ ਪਰੀਆਂ ਭਿਸ਼ਤ ਵਿੱਚ ਹੋਵਨ ਤਿੰਨਾਂ ਨਸੀਬ, ਰਾਹ ਸ਼ੈਤਾਨੀ ਕੁਫਰ ਦਾ ਕੀਤਾ ਜਿਨ੍ਹਾਂ ਖਲੀਬ। ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਹਾਜੀਆਂ ਲਿਖਿਆ ਵਿੱਚ ਕਿਤਾਬ, ਜੋ ਹੋਈ ਅਰਬਾ ਨਾਸਰੋਂ ਲਹਿਸੀ ਸਭ ਅਜਾਬ। ਨਾ ਕੋ ਮੁਸਲਮਾਨ ਹੈ ਕਾਇਮ ਕਿਉ ਕਰ ਹੋਏ, ਕਾਇਮ ਰਹਿਣ ਪੈਗੰਬਰਾ ਲੱਖ ਸਵਾਈਏ ਸੋਏ। 1.25 ਲੱਖ ਪੈਗੰਬਰਾਂ ਕਿੱਥੇ ਤਿਨਾ ਮੁਕਾਮ, ਉਮਤ ਅੰਤ ਨ ਪਾਈਐ ਜਲ ਬਲ ਥੀਏ ਮਸਾਨ। ਕੇਤੜਿਆਂ ਅਵਤਾਰ ਲੱਖ ਜਲ ਬਲ ਥੀਏ ਖਾਕ। ਸਨੇ ਅਵਤਾਰ ਪੈਗੰਬਰਾਂ ਫਿਰ ਜੰਮੇ ਹੋਏ ਨਬਾਤ, ਬਲਨ ਨਬਾਤੀ ਹੇਮਜਾ ਜਲ ਬਲ ਹੋਏ ਅੰਗਿਆਰ। ਕਿੱਥੇ ਮੁਹੰਮਦ ਮੁਸਤਫਾ ਉਮਤ ਅੰਤ ਨਾ ਪਾਰ। ਖਾਕੂ ਸੇਤੀ ਮਿਲ ਗਏ ਲੈਣ ਨਾ ਆਪਣੀ ਸਾਰ। ਜਿੱਤੀ ਦਿਸੇ ਤਰਤੜੀ ਸਭਾ ਪਈ ਮਸਾਨ। ਪਹਿਲਾਂ ਦੋਜ਼ਖ ਸਿਕਮ ਹੈ ਰਹਿਣ ਨ ਦੇ ਈਮਾਨ। ਲਾਲਚ ਦੁਨੀ ਲਪੇਟਿਆ ਕਾਇਮ ਹੋਏ ਨਾ ਕੋਏ। ਕਾਇਮ ਏਕ ਖੁਦਾਏ ਹੈ ਅਵਰ ਨਾ ਦੂਜਾ ਹੋਏ। ਰਹਿੰਦੇ ਰੂਹ ਇਮਾਨਤੀ ਲੱਖ 84 ਮਾਹੇ। ਲੱਖ 84 ਮੇਦਨੀ ਕਟੇ ਨਾ ਵਧੇ ਉਤਾਹੇ। ਇਹਾ ਕਾਇਮ ਦੁਨੀ ਵਿੱਚ ਹੋਰ ਕਾਇਮ ਨਾ ਕੋਏ। ਜਿਨਾ ਨਾਮ ਤਰਾਇਆ ਰਹੇ ਨਾ ਕਾਇਮ ਸੋਏ। ਬੱਚਾ ਜੁੱਸਾ ਜੋ ਖੁਲੇ ਫਿਰੇ 84 ਅੰਗ। ਮੁੱਲਾ ਬ੍ਰਾਹਮਣ ਨਾ ਬੁਝੇ ਬੁੱਝਣ ਫਕਰ ਨਿਹੰਗ। ਸਵਾਲ ਹਾਜੀਆਂ ਸੂਰਾ। ਹਾਜੀ ਆਖਣ ਨਾਨਕ ਸੱਚੀ ਖਬਰ ਸੁਣਾਏ, ਕਿੱਥੋਂ ਆਣ ਰੂਹਾਨੀਆਂ ਫਿਰ ਕਿੱਥੇ ਜਾਏ ਸਮਾਏ। ਮੂਰਤ ਸੂਰਤ ਨਾ ਕਿਛ ਕਿਸ ਬਣਾਏ ਖੇਲ, ਕਿਸ ਜਗਾਇਆ ਨੂਰ ਨੂੰ ਕਿਸ ਮਿਲਾਇਆ ਤੇਲ। ਜੇ ਇਹ ਕਰਤਤ ਸਲੜੀ ਤਾਂ ਤੂੰ ਅਵਲ ਫਕੀਰ, ਮੀਰਾਂ ਅੰਦਰ ਮੀਰ ਤੂੰ ਪੀਰਾਂ ਅੰਦਰ ਪੀਰ। ਰੂਹਾਂ ਦੀ ਕੀ ਜਾਤ ਹੈ ਰੂਹਾਂ ਦਾ ਕਿਆ ਰੰਗ, ਅਸਾਂ ਕੁਝ ਨ ਸੁਝਈ ਕੋਈ ਨਾ ਬੁੱਝੈ ਫਕਰ ਮਲੰਗ।
ਜਵਾਬ ਨਾਨਕ ਸ਼ਾਹ ਸੂਰਾ। ਨਾਨਕ ਆਖੇ ਹਾਜੀਆਂ ਸੱਚੇ ਸੁਣੋ ਨਿਸ਼ਾਨ। ਦਾਣੇ ਪਾਣੀ ਰੂਹ ਹੈਨ ਤਿਸ ਥੀ ਨੁਤਫੇ ਜਾਨ। ਔਰਤ ਖਸਮ ਮਿਲਾਪ ਤੇ ਹੋਣ ਸੇ ਨੁਤਫੇ ਦੋਏ। ਦੋਏ ਦੀ ਮਿਲ ਜਿੰਦੜੀ ਇੱਕ ਦਿਖਾਈ ਹੋਏ। ਲੱਖ 84 ਰੂਹ ਮਿਲ ਤਿਨਾ ਬਣਾਇਆ ਰੂਪ। ਜੁੱਸੇ ਹੋਏ ਰੂਹ ਦੇ ਮਿਲ 84 ਸੂਤ। ਤੈਸਾ ਹੀ ਇੱਕ ਆਦਮੀ ਹੋਰ ਅਸੰਖਾਂ ਜਾਤ। ਗੰਦੇ ਪਾਣੀ ਤੇ ਪਏ ਗੂਨਾ ਗੂਨ ਸਫਾਤ। ਜਿਨਾ ਸ਼ਈ ਤੇ ਉਪਜਿਆ ਫਿਰ ਤੇਹੀ ਜਾਏ ਸਮਾਏ। ਆਵਾ ਗੌਨ ਖਲਕ ਦਾ ਰਹੇ ਕਬਹੂ ਤਾਏ। ਲੱਖ 84 ਉਪਜੀ ਮਰ ਮਿਲੈ ਸੋ ਖਾਕੂ ਨਾਲ। ਹੋਏ ਖਬਰ ਜੇ ਵਿਖਰਨ ਸੁੱਕ ਸੜ ਹੋਏ ਰਵਾਲ। ਹੋਰੀ ਤੇ ਹੋਰ ਹੋਰ ਕਿਹੋ ਆਪੇ ਰੂਪ ਬਣਾਏ। ਜੈਸੇ ਸੁਆਂਗੀ ਸੁਆਂਗ ਕਰ ਅਚਰਜ ਖੇਲ ਦਿਖਾਏ। ਰੂਹਾਂ ਜਾਤ ਨਾ ਪਾਤ ਹੈ ਹਿੰਦੂ ਮੁਸਲਮਾਨ। ਜੇਹੀ ਮਜਲਸ ਆਵਹੇ ਤੇਹੋ ਤਰੇ ਸੇ ਨਾਮ। ਮਿਸਰ ਪੰਡਤ ਅੰਧੁਲੇ ਕਾਜ਼ੀ ਮੁੱਲਾ ਕੋਰ। ਹੋਰੇ ਕਹਿ ਸਮਝਾਈਐ ਅੱਗੋਂ ਸਮਝਣ ਹੋਰ। ਜੇ ਸੋ ਪੰਧ ਸੁਣਾਈਐ ਭਿੱਜੇ ਨਾ ਚਿੱਤ ਕਠੋਰ। ਤਿੰਨਾ ਨਾਲ ਨਾ ਲੁਝੀਐ ਜੋ ਸ਼ਬਦੇ ਦੇ ਚੋਰ। ਪੰਧ ਕਿਤਾਬਾਂ ਨਾ ਮੰਨੈ ਨਾ ਫਕਰਾਂ ਦੀ ਗੱਲ। ਖੁਦੀ ਤਕੱਬਰ ਕਰ ਮੂਏ ਵਤ ਨਾ ਦਿਸਨ ਕੱਲ। ਸਵਾਲ ਇਮਾਮ ਕਰੀਮ ਦੀਨ ਸੂਰਾ। ਕਹੇ ਇਮਾਮ ਕਰੀਮ ਦੀਨ ਸੁਣੋ ਨਾਨਕ ਸ਼ਾਹ। ਜਿਨ੍ਹਾਂ ਉਮੈਦ ਨਾ ਰੱਬ ਦੀ ਤਿੰਨਾ ਕੌਣ ਪਨਾਹ। ਪੂਜਨ ਸੰਗ ਮੁਨਾਫਿਕਾਂ ਦਿਲ ਜਿਨ੍ਹਾਂ ਦੇ ਸੰਗ। ਵਿੱਚ ਜਲਦੇ ਆਤਸ਼ ਹਾਵੀਏ ਚੂਨਾ ਹੋਏ ਭੰਗ। ਪਾਇਨ ਦੁੱਖ ਸਮਾਨ ਵਿੱਚ ਜਲ ਬਲ ਹੋਣ ਸੁਆਹ। ਜਲਦੇ ਪਏ ਪੁਕਾਰਨੀ ਕੋਈ ਨਾ ਸੁਣਦਾ ਆਹ। ਬਾਝੋਂ ਨਬੀ ਰਸੂਲ ਦੇ ਪਾਨ ਨਾ ਕਬਹੇ ਥਾਏ। ਜਲ ਬਲ ਥੀਵਨ ਕੋਇਲੜੇ ਜਿਉ ਅਗਨ ਚਲੂਠੇ ਕਾਏ। ਕੋਈ ਨਾ ਪੁੱਛੇ ਬਾਤੜੀ ਕੋਈ ਨਾ ਲਈ ਛੁਡਾਏ। ਪਿਸਤੀ ਵਾਸ ਨਾ ਪਾਇਨੀ ਬਾਝ ਰਸੂਲ ਖੁਦਾਏ। ਕੁਫਰ ਕਿਤਾਬਾਂ ਵਾਚਦੇ ਕਾਫਰ ਵੱਢ ਹਿੰਦਵਾਨ। ਆਖਣ ਵਿੱਚ ਕਿਤਾਬ ਨੂੰ ਮੋਏ ਫਿਰ ਨਾ ਆਨ। ਮੋਏ ਫੇਰ ਨਾ ਆਵਨੀ ਕਹੇ ਮਜੀਦ ਸਲਾਮ। ਮਰ ਮਰ ਮਿਲ ਕੇ ਖਾਕ ਸਿਓ ਕਿਆਮਤ ਥੀਏ ਕਿਆਮ। ਜਿਹੜੀ ਸੂਰਤ ਭਜਈ ਫੇਰ ਨਾ ਹੋਵੇ ਰਾਸ। ਕਾਇਮ ਥੀਏ ਕਿਆਮਤੀ ਕਹੇ ਕਰੀਮ ਸਦਾਤ। ਰਹੇ ਅਮਾਨਤ ਖਾਕੜੀ ਰੋਜ਼ ਕਿਆਮਤ ਹੱਦ। ਮੂਸੇ ਫੇਰ ਨ ਉਪਜੈ ਹਿੰਦੂ ਕਿਤਾਬਾਂ ਰੱਦ। ਰੱਦ ਤੌਰੇਤ ਅੰਜੀਲ ਕੋ ਤੀਜਾ ਰੱਬ ਜੰਬੂਰ। ਇਹ ਤ੍ਰੈ ਮਨਸੂਖ ਹੈਨ ਥੀਆ ਫੁਰਕਾਨ ਮਨਜ਼ੂਰ। ਇਸ ਜ਼ਮਾਨੇ ਪਾਤਸ਼ਾਹ ਕਲਾਮ ਮਜੀਦ ਕੁਰਾਨ। ਰਹੇ ਕੁਰਾਨੋਂ ਬਾਹਰੇ ਥੀਸਨ ਅੰਨ ਸ਼ੈਤਾਨ। ਜਿਸ ਜ਼ਮਾਨੇ ਅਮਲ ਹੋਏ ਕੋਈ ਕਰਹਿ ਨ ਮੂਲ। ਉਹ ਦਰਗਹਿ ਢੋਈ ਨਾ ਲਹੈ ਪਰੇ ਨਾ ਸਫਾਤ ਰਸੂਲ।
ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਸ਼ਬਦ ਕਰੀਮ ਦੀਨ, ਮੰਨੇ ਚਾਰੋਂ ਕਿਤਾਬ। ਆਖੇ ਕੌਲ ਖੁਦਾਏ ਦੇ, ਗਿਨਾ ਵਿੱਚ ਹਿਸਾਬ। ਮੂਏ ਫੇਰ ਨ ਆਵਨੀ, ਰਹਿਣ ਅਮਾਨਤ ਨਾਵ। ਨਾਵਾ ਮੌਤ ਨ ਹੋਵਈ, ਲੱਖ ਆਵਈ ਲੱਖ ਜਾਈ। ਰਾਮ ਕ੍ਰਿਸ਼ਨ ਹੋਏ ਅਸੰਖ ਲੱਖ ਮੁਹੰਮਦ ਨਾਵ। ਉਹ ਫੇਰ ਨ ਆਇਆ ਵਤ ਰਹੇ ਮਗਤਬ ਥਾਵ। ਖਾਨ ਖਵੀਨ ਨ ਜਾਣਈ ਮੀਰ ਵਜ਼ੀਰ ਪਾਤਸ਼ਾਹ। ਜੁੱਸੇ ਰਹਿੰਦੇ ਥਿਰ ਕਿਸੇ ਰਹਿਣ ਮਰਾਤਬ ਜਾਹੇ। ਜਿਤਨੇ ਰੂਹ ਅਮਾਨਤੀ ਤਿਨਾ ਮਰਾਤਬ ਨਾਲ। ਉੱਤਮ ਮੱਧਮ ਲੱਖ ਮਿਲੇ ਹਿੰਦੂ ਤੁਰਕ ਚੰਡਾਲ। ਇਕ ਆਵਨ ਇਕ ਜਾਹੇ ਉਠ ਆਵਾ ਗੌਣ ਸੰਸਾਰ। ਅੱਲ੍ਹੈ ਆਏ ਨ ਜਾਵਈ ਸੱਚੇ ਇਹ ਅਸਾਰ। ਜੈਸੇ ਬਰਗ ਨਵਾਤ ਦੇ ਤਰੁੱਟ ਧਰਤੀ ਪਾਨ। ਉਹੋ ਜਿਹੀਆਂ ਸੂਰਤਾਂ ਹੋਰ ਹੇਠੋਂ ਨਿਕਲੀ ਆਨ। ਅਜਬ ਤਮਾਸ਼ਾ ਰੱਬ ਦਾ ਖਾਲੀ ਰਹੇ ਨ ਸੰਗ। ਆਵਾ ਗੌਨ ਖਲਕ ਦਾ ਰਹਿੰਦਾ ਰਹੇ ਨਿਸ਼ੰਗ। ਨਾਨਕ ਸੱਚ ਅਲਾਵਹਿ ਸੁਣੋ ਕਰੀਮ ਸਦਾਤ। ਜਿਨ੍ਹਾਂ ਉਮੈਦ ਨਾ ਰੱਬ ਦੀ ਸੇ ਰਹਿਣ ਸਦਾ ਨਾਪਾਕ। ਓਏ ਕਬਰਾਂ ਵਿੱਚ ਪੀੜੀਅਨ ਜਲਦੇ ਕਰਨ ਕਹਾਏ। ਅਜ਼ਰਾਈਲ ਫਰਿਸ਼ਤਾ ਦੇਂਦਾ ਬਹੁਤ ਸਜ਼ਾਏ। ਕਬਰਾਂ ਜਿਨ੍ਹਾਂ ਜਲਾਏ ਨੀ ਜੋ ਹੋਏ ਮੁਸਲਮਾਨ। ਜਿਨ੍ਹਾਂ ਈਮਾਨ ਨਾ ਰੱਖਿਆ ਲਗ ਦੋਜ਼ਖ ਦੁਨੀ ਹਰਾਮ। ਮਿੱਟੀ ਮੁਸਲਮਾਨ ਦੀ ਪਈ ਮੁਨਾਫਿਕ ਸੰਗ। ਆਤਸ਼ ਸੇਤੀ ਦੱਬਿਆ ਚੂਨਾ ਹੋਏ ਨਾ ਭੰਗ। ਕੱਥ ਸੁਪਾਰੀ ਚੂਨ ਤ੍ਰੈ ਚੌਥੇ ਮਿਲਣ ਜੇ ਪਾਨ। ਹੋਵਨ ਲਾਲ ਗੁਲਾਲ ਬਹੁ ਸਾਹਿਬਜ਼ਾਦੇ ਖਾਨ। ਹੋਵਨ ਨੁਤਫੇ ਸੰਗ ਥੀ ਉਪਜਨ ਸਿੱਧ ਅਰ ਪੀਰ। ਇਹ ਮਰਾਤਬ ਆਇਆ ਦੁੱਧੇ ਪੱਥਰੀ ਬੀਰ। ਹਿੰਦੂ ਮੁਸਲਮਾਨ ਮੇ ਸਾਜੇ ਜੁੱਸੇ ਦੋਏ। ਹੋਵਨ ਰੂਪ ਕਰੂਪੜੇ ਟੋਈ ਲਹਿਨ ਨਾ ਸੋਏ। ਪਹਿਲੇ ਆਤਸ਼ ਜੋ ਦਧਾ ਜਲ ਬਲ ਹੋਇਆ ਸੁਆਹਾ। ਫੇਰ ਨ ਆਤਸ਼ ਦੇਹ ਦੇ ਅੱਲਾ ਆਪ ਗੁਆਹ। ਮਿਲਣ ਜੋ ਖਾਕੂ ਸੰਗ ਸੋ ਸਹਿੰਦੇ ਬਹੁਤ ਕਸਾਬ। ਸੜਦੇ ਵਿੱਚ ਪਜਾਮਿਆਂ ਤਾਉ ਸਹੇ ਛੇ ਮਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।